ਦਸੂਹਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਵਿਦੇਸ਼ ਵਿੱਚ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਦਸੂਹਾ ਦੇ ਮਹੱਲਾ ਕੈਂਥਾ ਦੇ ਰਹਿਣ ਵਾਲੇ ਨੌਜਵਾਨ ਮੰਗਤ ਰਾਮ ਦੀ ਬੀਤੇ ਦਿਨੀ ਅਰਮੀਨੀਆ ਵਿੱਚ ਮੌਤ ਹੋ ਗਈ ਸੀ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ 13 ਫਰਵਰੀ ਨੂੰ ਅਰਮੀਨੀਆ ਵਿਖੇ ਰੋਜ਼ਗਾਰ ਦੀ ਭਾਲ ਲਈ ਗਿਆ ਸੀ ਜਿੱਥੇ ਉਹ ਲੇਬਰ ਵਿੱਚ ਕੰਮ ਕਰਦਾ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਲੜਕੇ ਨੇ ਆਤਮਹੱਤਿਆ ਕਰ ਲਈ ਹੈ ਜਿਸ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ ਮੰਗਤਰਾਮ ਪਰਿਵਾਰ ਦਾ ਇਕਲੌਤਾ ਲੜਕਾ ਸੀ ਉਸਦੀ ਵੱਡੀ ਭੈਣ ਦਾ ਵਿਆਹ ਹੋ ਚੁੱਕਾ ਹੈ ਅਤੇ ਉਹ ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਹਨ ਉਸਦੇ ਪਿਤਾ ਨੇ ਕਰਜ਼ਾ ਲੈ ਕੇ ਵਿਦੇਸ਼ ਭੇਜਿਆ ਸੀ ਤਾਂ ਜੋ ਆਪਣੇ ਘਰ ਦੇ ਹਾਲਾਤ ਠੀਕ ਕਰ ਸਕੇ ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਸ ਦੀ ਇਸ ਤਰ੍ਹਾਂ ਮੌਤ ਦੀ ਖਬਰ ਆਵੇਗੀ ਪਰਿਵਾਰ ਨੇ ਕਿਹਾ ਕਿ ਉਹਨਾਂ ਨੂੰ ਬਾਹਰ ਤੋਂ ਫੋਨ ਆਇਆ ਕਿ ਉਹਨਾਂ ਦੇ ਲੜਕੇ ਨੇ ਆਤਮ ਹੱਤਿਆ ਕਰ ਲਈ ਹੈ ਪਰ ਸਾਡਾ ਲੜਕਾ ਬਹੁਤ ਦਲੇਰ ਹੈ ਤੇ ਉਹ ਆਤਮ ਹੱਤਿਆ ਨਹੀਂ ਕਰ ਸਕਦਾ ਉਸ ਦਾ ਕਤਲ ਹੋਇਆ ਹੈ ਪਰਿਵਾਰ ਨੇ ਆਪਣੇ ਮਿੱਤਰ ਲੜਕੇ ਦੀ ਦੇਹ ਨੂੰ ਬਾਹਤ ਲਿਆਉਣ ਵਿੱਚ ਸਰਕਾਰ ਅੱਗੇ ਗੁਹਾਰ ਲਗਾਈ ਹੈ ਜੀ ਮੇਰਾ ਮਾਮੀ ਦਾ ਮੁੰਡਾ ਸੀਗਾ ਜੀ ਇਕੱਲਾ-ਇਕੱਲਾ ਸੀਗਾ ਜੀ ਕਦੋਂ ਵੇਚ ਤੇ ਇਹ ਜਿੰਨਾ ਮਹੀਨਾ ਕਿ ਹੋਇਆ ਗਿਆ ਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਪਤਾ ਲੱਗਾ ਜਦੋਂ ਤਰ੍ਹਾਂ ਫੋਨ ਆਇਆ ਵੀ ਇਦਾਂ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਹੂ ਲੈ ਲਿਆ ਹੈਗਾ ਪਰ ਇਦਾਂ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੂਰੀਆਂ ਕਰਨ ਵਾਸਤੇ ਆਪਣੀਆਂ ਹਨ ਆਹਨ ਆਪ ਵਿਹਕ ਬਣਾਉਣ ਵਾਸਤੇ ਗਿਆ ਸੀਗਾ ਕਰਜ਼ਾ ਗੋੜਾ ਚੱਕ ਕੇ ਵਿਚਾਰਨ ਪਤਾ ਨਹੀਂ ਕਿਧਰੋਂ ਕਿਧਰ ਇਕੱਠੇ ਕੀਤੇ ਵਿਚਾਰਨ ਪੈਸੇ ਪੂਸੇ ਘਰ ਕੋਲ ਗਹਿਣੇ ਰੱਖਿਆ ਇਹਨਾਂ ਨੇ ਤੇ ਇਕੱਲਾ-ਕੱਲਾ ਸੀਗਾ ਸਹਾਰਾ ਸੀ ਮਾਂ ਪਿਓ ਦਾ ਪੇਸ਼ ਸ਼ੂਗਰ ਦਾ ਮਰੀਜ਼ ਆ ਮਾਂ ਉਦਾਂ ਵਿਚਾਰੀ ਮੰਗ ਮੰਗ ਕੇ ਮੰਗ ਮੰਗ ਕੇ ਜੰਦੀ ਹੈ ਠੀਕ ਹੈ ਕਹਨੀ ਜਲਦੀ ਸਾਡੇ ਹਾਲਾਤ ਹੈ ਠੀਕ ਹੈ ਮੇਰੇ ਇੰਨੇ ਹੈ ਨਹੀਂ ਠੀਕ ਹੈ ਤੇ ਭੇਜਿਆ ਸੀ ਕਮਾਈ ਕਰਨ ਵਾਸਤੇ ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦਸ਼ਮਨ ਜੰਮਿਆ ਜਾਂ ਕਿੱਦਾਂ ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇਹਦਾ ਕਿ ਹਾਲਾਤ ਕਰੇਗਾ ਕਿ ਜਾਏ ਆਪਣੀ ਮਤਲਬ ਹੀ ਮੌਤ ਆਪੀ ਲਾਊਗਾ ਬੰਦਾ ਦਾ ਪਾ ਮੈਂ ਆਪਣੀ ਮੌਤ ਨਵਾ ਮੇਰੇ ਪਿੱਛੇ ਮਾਪ ਦਾ ਸਹਾਰਾ ਹੈ ਨਹੀਂ ਕੋਈ ਵੀ ਇਹ ਤਾਂ ਕਮਾਈ ਕਰਨ ਭੇਜਿਆ ਸੀ ਪਤਾ ਨਹੀਂ ਜੇ ਪ੍ਰਮਾਤਮਾ ਨੂੰ ਕੋਈ ਮਨਜ਼ੂਰ ਹੈ ਤਾਂ ਜਾਏ ਪਤਾ ਨਹੀਂ ਕਿਸੇ ਦੀ ਮਤਲਬ ਇਹ ਸਾਜਿਸ਼ ਹੋ ਸਕਦੀ ਆ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹੀ ਹੈ ਵੀ ਮੰਦਰੀ ਡੱਡ ਵੱਡੀ થી ਆਈ ਜਾਵੇ ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਲਈ ਜਾਵੇ ਸਰਕਾਰ ਅਗੇ ਹੀ ਮੰਗਿਆ ਸਾਡੀ ਬਸ ਉਹ ਮੰਗਤਰਾ ਮੋਦ ਨਾਮ ਸੀਗਾ ਉਹਦੀ 23 ਸਾਲ ਉਮਰ ਸੀਗੀ ਤੇ ਕੰਟਰੀ ਅਰਮੀਨੀਆ ਸੀਗੀ ਉਹ ਕੰਮ ਕਰਨ ਲਈ ਗਿਆ ਸੀਗਾ ਸਾਨੂੰ ਪਤਾ ਨਹੀਂ ਲੱਗਾ ਉਹ ਕੰਮ ਕਰਦਾ ਸੀਗਾ ਉੱਥੇ ਪਹਿਲਾਂ ਬਾਅਦ ਚ ਪਤਾ ਨਹੀਂ ਉਹਦੀ ਕਿਦਾਂ ਡੈਥ ਹੋ ਗਈ ਕਿੰਨਾ ਕੁ ਟਾਈਮ ਪਹਿਲੇ ਗਿਆ ਸੀ ਉਹ 13 ਫਰਵਰੀ ਦਾ ਗਿਆ ਸੀਗਾ 1 ਮਹੀਨਾ 10 ਦਿਨ ਹੋਏਗੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਇਹ ਦਰਦ ਹੋ ਗਿਆ ਬਾਹਰ ਪੁਲਸੀ ਦਾ ਫੋਨ ਆਇਆ ਸੀ ਜੀ ਕੀ ਕਿਹਾ ਤੁਹਾਨੂੰ ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ ਪਰੇਸ਼ਾਨ ਰਹਿੰਦਾ ਸੀ ਜੀ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਸੀ ਜੀ ਠੀਕ ਕਿਸੇ ਵਾਜਿਨ ਨੂੰ ਨਹੀਂ ਪਤਾ ਕਿ ਕੀ ਗੱਲ ਹੋਈ ਸੀਗੀ ਉੱਥੇ ਉਹਨੇ ਉਹੀ ਜਾਣਦਾ ਤੁਹਾਨੂੰ ਕੀ ਲੱਗਦਾ ਜਿਹੜਾ ਉਹ ਕਹਿ ਰਿਹਾ ਸੁਸਾਈਡ ਕੀਤਾ ਹੈ ਹੋ ਸਕਦਾ ਉਹਨੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋ ਸਕਦਾ ਇਹ ਨਹੀਂ ਪਤਾ ਵਾਜੀ ਉਹਨੇ ਪੁਲਿਸ ਇਨਕੁਆਇਰੀ ਕਰਨਗੀ ਫਿਰ ਪਤਾ ਲੱਗਣਾ ਜੀ ਦੇਖੇ ਨਹੀਂ ਭੈਪਰਾ ਹੈ ਇੱਕ ਹੀ ਬ੍ਰਦਰ ਹੈ ਇੱਕ ਸਿਸਟਰ ਬਸ ਫਾਦਰ ਕੀ ਕਰਦੇ ਫਾਦਰ ਇਦਾਂ ਹੀ ਮਜ਼ਦੂਰੀ ਕਰਦੇ ਕਿ ਕੀ ਮੰਗ ਕੀ ਕਰਨਾ ਚਾਹੁੰਦੇ ਸਰਕਾਰ ਕੀ ਇੱਕ ਵਾਰੀ ਡੱਡ ਬੋਡੀ ਬਸ ਘਰੇ ਭੇਜ ਦੇ ਜਿਹਦਾ ਲੜਕਾ ਸੀ ਕਿੰਨੀ ਉਮਰ ਸੀ ਉਹ ਉਮਰ ਕੋਈ ਹੋਣੀ 20 22 ਸਾਲ ਦਾ ਹੋਣਾ ਮੈਂ ਜਿੰਨਾ ਦੱਸ ਤਾ ਡੈਥ ਬਸ ਇਥੋਂ ਕਹਿੰਦੇ ਮਤਲਬ ਸਭਾ ਕਿ ਮਹੀਨਾ ਹੋਇਆ ਦੇ ਕੰਮ ਵਾਸਤੇ ਬਾਹਰ ਗਿਆ ਵਾ ਹਰਮੀਨੀਆ ਦੱਸਦੇ ਆ ਤੇ ਪੰਜ ਚਾਰ ਦਿਨ ਹੋਏ ਆ ਕਿੰਦੇ ਵੀ ਉਹਦੀ ਮੌਤ ਹੋ ਗਈ ਆ ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਆ ਮੈਨੂੰ ਤਾਂ ਇੰਜ ਹੀ ਲੱਗਦਾ ਵੀ ਸਾਜ਼ਿਸ਼ ਆ ਕੋਈ ਦੇ ਉਹਦੀ ਉਹਦਾ ਮਰਡਰ ਕੀਤਾ ਗਿਆ ਕਿਦਾਂ ਦਾ ਸੁਭਾਅ ਕਿਦਾਂ ਹੈ ਕਿ ਮੰਨ ਲੇ ਕਿ ਪਰਚਾਣ ਵਗੈਰਾ ਵੀ ਰੰਦਾ ਤੇ ਵਿਸਤਾਰੇ ਗੱਲ ਵਾਜਿਤਰੋ ਕਹਿ ਰਿਹਾ ਕਿ ਸੁਸਾਇਡ ਕੀਤਾਗਾ ਤੁਹਾਨੂੰ ਕੀ ਲੱਗਦਾ ਸੁਸਾਇਡ ਨਹੀਂ ਹੈਗਾ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਉਹਨੂੰ ਮਿਲਦੇ ਹੁੰਦੇ ਸੀਗੇ ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ ਤੇ ਉਹਨੇ ਅੰਦਰ ਵੜ ਜਾਣਾ ਆ ਕੇ ਕਹਿਣਾ ਭਾਜੀ ਦੱਸੋ ਸੇਵਾ ਕਰਨੀ ਉਹਨੇ ਪੂਰੀ ਭਾਜੀ ਮੈਂ ਆ ਆ ਲਿਓ ਨਾ ਮੈਂ ਆ ਲਿਓ ਨਾ ਮੈਂ ਕਹਣਾ ਨਹੀਂ ਤੂੰ ਆਪਣਾ ਮਤਲਬ ਕੰਮ ਕਰ ਵੀ ਸਭ ਕੁਝ ਸਾਨੂੰ ਠੀਕ ਹੈ ਵਧੀਆ ਮੁੰਡਾ ਸੀ ਇੱਜ਼ਤਦਾਰ ਸੀਗਾ ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜਵਾਨ ਸੀਗਾ ਤੇ ਕਮਾਈ ਕਰਨ ਗਿਆ ਆ ਉਹ ਆਪ ਕੋ ਵਿਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ ਵੀ ਮੈਂ ਗਰੀਬੀ ਕੱਢ ਸਕਾਂ ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਸੋ ਅਸੀਂ ਫਿਰ ਥੋੜੇ ਰਜੇਵੇ ਸੀਗੇ ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਸ ਕਰਨ ਆਏ ਸੀ ਤੇ ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਆ ਜਿਦਾ ਪਰਿਵਾਰ ਦੀ ਹਾਲਾਤ ਤਾਂ ਦੇਖ ਲੋ ਜੀ ਹਾਂਜੀ ਹਾਂਜੀ ਉਹ ਭੈਣ ਭਰਾ ਮਤਲਬ ਦੋਨੋਂ ਸੀਗੇ ਛੋਟੀ ਉਹਦੀ ਸਿਸਟਰ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਅਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਖਿਆਲ 10-15 ਸਾਲ ਹੋ ਗਿਆ ਮਕਾਨ ਬਣਾਇਆ ਨੂੰ ਇਹਨਾਂ ਨੂੰ ਪਤਾ ਨਹੀਂ ਕਰਜਾ ਕਰਜਾ ਚੱਕ ਕੇ ਕਿ ਪਹਿਲਾਂ ਮਕਾਨ ਬਣਾਏ ਆ ਤੇ ਅਜੇ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ ਪਲਾਸਟਰ ਨਹੀਂ ਹੋਇਆ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਹਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ ਨਰਿੰਗ ਕਵਾਰਾ ਸੀ ਉਹ ਵਿਆਹ ਪਰਵਾਰ ਦਾ ਕਾਫੀ ਚਾਹ ਸੀਗੇ ਜੀ ਬਿਲਕੁਲ ਹਾਂਜੀ ਦੇਖੋ ਜੀ ਮਾਪਿਆਂ ਨੂੰ ਤਾਂ ਚਾਹ ਬਹੁਤ ਹੁੰਦੀ ਹੈ ਪਰ ਉਹਦੇ ਆਰਮਾਨ ਸੀਗੇ ਕਿ ਮੈਂ ਕੁਝ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਗ੍ਰਿਸ਼ਤੀਦਾਰ ਬਣਾ ਤੇ ਬਾਕੀ ਮੇਰੀ ਤਾਂ ਇਹ ਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰ ਆ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਕਿਉਂਕਿ ਅੱਜ ਜੇ ਇਹ ਡੈਡ ਬੋਡੀ ਦੀ ਗੱਲ ਕਰਦੇ ਆ ਵੀ ਡੈਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਹੈ ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਆ ਸੀ ਉਹਦਾ ਮੂੰਹ ਤਾਂ ਦੇਖ ਲਈਏ ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ 5-7 ਲੱਖ ਦੀ ਮੰਗ ਕੀਤੀ ਜਾ ਰਹੀ ਆ ਵੀ ਇੰਨਾ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਕਹਿੰਦੇ ਸਵਾਇਡ ਕੀਤਾ ਜਿੱਦਾਂ ਇਹਨਾਂ ਦਾ ਫੋਨ ਆਇਆ ਸਵਾਇਡ ਕੀਤਾ ਤੁਹਾਨੂੰ ਕਿ ਲੈ ਲਵੋ ਸਵਾਇਡ ਕੋਈ ਪਰੇਸ਼ਾਨ ਕੋਈ ਪਰੇਸ਼ਾਨ ਨਹੀਂ ਠੀਕ ਠਾਕ ਮਿਲ ਕੇ ਗਿਆ ਇਥੋਂ ਵੀ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ ਇਥੋਂ ਕੋਈ ਗੱਲ ਬਾਤ ਸਾਡੇ ਕੋਲ ਨਹੀਂ ਬਿਲਕੁਲ ਤੰਦਰੁਸਤ ਗਿਆ ਮੱਥਾ ਟੇਕ ਕੇ ਇੱਥੋਂ ਗਿਆ ਕੋਈ ਗੱਲ ਬਾਤ ਨਹੀਂ ਕੀਤੀ ਉਹ ਕੰਮ ਕਰਨ ਵਾਸਤੇ ਗਿਆ ਇੱਕ ਦੋ ਵਾਰੀ ਫੋਨ ਕੀਤਾ ਮੈਨੂੰ ਕੰਮ ਨਹੀਂ ਮਿਲਦਾ ਚਲੋ ਇਹ ਕੰਮ ਮਿਲ ਜਾਏਗਾ ਕਹਿੰਦਾ ਮੈਂ ਕੋਈ ਗੱਲ ਨਹੀਂ ਬਾਕੀ ਇੰਨਾ ਨਹੀਂ ਪਤਾ ਸਾਨੂੰ ਇਹੋ ਜੇ ਕੰਮ ਕਰ ਜਾਵੇ ਉਹ ਤੁਹਾਨੂੰ ਕਿੰਨਾ ਸੁਇਸਾਈਡ ਕੀਤਾ ਹੋਏਗਾ ਜਦੋਂ ਮੈਂ ਮਰਡਰ ਕੀਤਾ ਜਿਸ ਤਰ੍ਹਾਂ ਪਰਿਵਾਰ ਨਹੀਂ ਉਹ ਇਦਾਂ ਦਾ ਦਲੇਰ ਬੰਦਾ ਸੀ ਇਦਾਂ ਦਾ ਕੰਮ ਕਰ ਨਹੀਂ ਸਕਦਾ ਥੋੜੀ ਆਪਣੇ ਆਪ ਜਿੱਦਾਂ ਕੋਈ ਨਾ ਕੋਈ ਉਹਨਾਂ ਵਾਰਤਤ ਹੋਈ ਹੈ ਇਦਾਂ ਕੋਈ ਹੋ ਗਈ ਹੈ ਨਹੀਂ ਤੇ ਉਹ ਕਰਨ ਵਾਲਾ ਜਾ ਨਹੀਂ ਹੈਗਾ ਮੁੰਡਾ ਤੁਹਾਨੂੰ ਕਿੰਨਾ ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀਆਂ ਪ੍ਰੀਖਿਆਵਾਂ 'ਚ ਮੋਟਾ ਹੋ ਰਹੀਆਂ ਕਿਸ ਤਰ੍ਹਾਂ ਦੇ ਉਦੇ ਕੰਮ ਇਥੇ ਮਿਲਿਆ ਨਹੀਂ ਉਹਨੂੰ ਕੰਮ ਬੜੀ ਕੋਸ਼ਿਸ਼ ਕੀਤੀ ਕੰਮ ਨੂੰ ਜਾਂਦਾ ਰਿਹਾ ਕੰਮ ਨਹੀਂ ਮਿਲਦਾ ਰਿਹਾ ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ ਫਿਰ ਉਹਨਾਂ ਨੇ ਮੰਗੀ ਜਿੱਤੇ ਘਰਦਿਆਂ ਨੇ ਮੈਨੂੰ ਬਾਹਰ ਭੇਜੋ ਉਹਨਾਂ ਕਰਜ਼ਾ ਚੁੱਕੇ ਲੱਖ ਡੇਢ ਲੱਖ ਰੁਪਈਆ ਮੈਨੂੰ ਬਾਹਰ ਭੇਜਿਆ ਵਿਆਜੀ ਪੈ ਚੱਕੇ ਹੋਏ ਨੇ ਤੋ ਆਪਣੇ ਕੰਮ ਕਰਨ ਵਾਸਤੇ ਗਿਆ ਉਹਨੂੰ ਜਿੰਨੀ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ ਉਹ ਤਾਂ ਕਹਿੰਦਾ ਚਲੋ ਇਹ ਕੇ ਸਾਲ ਦੋ ਸਾਲ ਆ ਕੇ ਆਪਣੇ ਘਰ ਆਏਗਾ ਸਾਨੂੰ ਜੀ ਤਰਾ ਕੰਮ ਕਰਕੇ ਨਾ ਇਸ ਬੰਦੇ ਕੁਵਾਰਾ ਸੀ ਉਹ ਵਿਆਹ ਕੁਵਾਰਾ ਹੀ ਹਲੀ ਭੈਣ ਉਹਦੀ ਵੱਡੀ ਵਿਆਹੀ ਆਪ ਕੁਵਾਰਾ ਹੀ ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ ਮੇਰਾ ਮਾੜਾ ਮੂੜਾ ਮੇਰਾ ਘਰ ਬਣ ਜਾਵੇ ਤੂੰ ਇੰਨਾ ਕੀ ਪਤਾ ਕਿ ਕਰਮਾਂ ਨੂੰ ਆ ਕੰਮ ਹੋ ਜਾਵੇ ਇੰਨਾ ਨਹੀਂ ਤੁਹਾਨੂੰ ਕੋਈ ਪਤਾ ਕੀ ਮੰਗ ਕਰ ਮੰਗ ਹੈ ਹੋਈ ਸਰਕਾਰ ਨੂੰ ਲੈਡ ਬੋਡੀ ਦਿੱਤੀ ਜਾਵੇ ਗਰੀਬੀ ਹਾਲਾਤ ਦਾ ਖਿਆਲ ਕਰੇ ਸਭ ਤੋਂ ਵੱਡੀ ਇਹੋ ਹੀ ਗੱਲ ਹੈ